ਭਾਈ, ਕਿੰਨਾ ਦੁੱਧ ਦੇ ਦਿੰਦੀ ਹੈ?
ਇਹ ਤਾਂ ਅਸੀਂ ਤਾਂ ਮੇਮਣੀ ਚੰਗਾਉਣੀ, ਝੂਠ ਨਹੀਂ ਬੋਲਦੇ, ਤਾਂ ਹੀ ਮੇਮਣੀਆਂ ਪਲੀਆਂ ਹੋਈਆਂ ਨੇ।
ਇਹ ਉਂਝੇ ਦਾਜੇ ਨਾਲ।
ਦੁੱਧ ਹੋਊਗਾ ਜੀ ਢਾਈ ਕਿਲੋ ਇਹਦੇ ਥੱਲੇ, ਊਂ ਕਹੀਏ ਪੰਜ ਕਿਲੋ ਦਾ ਕੋਈ ਪਤਾ ਨਹੀਂ।
ਕੋਈ ਥਣ ਥਣ ਚ ਫਰਕ ਫੁਰਕ ਤਾਂ ਨਹੀਂ ਭਾਈ?
ਜਮੀ ਵੀ ਨਹੀਂ, ਜ਼ਿੰਮੇਵਾਰੀ ਆ, ਜ਼ਿੰਮੇਵਾਰੀ ਆ ਆਪਣੀ।
ਹੈ? ਕਿਉਂ ਜੀ,
ਉੱਥੇ ਫੜ ਲਿਆ।
ਪਸੰਦ ਹੈ ਜੀ?
ਤੁਸੀਂ ਦੱਸੋ, ਸਾਨੂੰ ਨਹੀਂ ਪਤਾ।
ਜੀ ਮੇਰੇ ਤਾਂ ਐ ਪਸੰਦ ਹੈ ਵੀ ਦੋ ਮੇਮਣੀਆਂ ਨੇ ਥੱਲੇ, ਇੱਕ ਬੱਕਰੀ ਆ, ਤੁਹਾਡਾ ਵਾਧਾ ਬਾਜੂ।
ਆਹ ਤਿੰਨ ਜਾਨਵਰ ਹੋ ਗਏ ਜੀ, ਨਾਲ ਤਾਂ ਹੋਈਆਂ ਵੀ ਨੇ, ਇਹਨੂੰ ਚੁਗਾਈ ਜਾਇਓ ਜੀ।
ਬਚੇ ਵੀ ਨੇ ਦੋ ਥੱਲੇ, ਪੱਠਾਂ ਤਕੜੀਆਂ ਨੇ।
ਜਿਹੜਾ ਕੋਈ ਆਇਆ ਨੇ ਵੀ ਹੋਈਆਂ
ਕੋਈ ਕੱਲ ਨੂੰ
ਖਰੀਦ ਹਜੇ ਤਾਂ ਖਰੀਦ ਹੀ ਰਹੇ ਆ।
ਚਲੋ ਵੇਚਣ ਦਾ ਵੀ ਕੋਈ ਡਰ ਨਹੀਂ
ਚੁੰਗੀ ਜਾਣਦੇ, ਛੇ ਮਹੀਨੇ ਚ ਹੋ ਜਾਣਗੀਆਂ ਮੇਮਣੀਆਂ ਤਾਂ ਚੁੰਗੇ ਜਾਣਗੀਆਂ।
ਹੈ।
ਉਧਰ ਜਾ ਕੇ ਉਧਰ ਸਾਈਡ।
ਆਪਾਂ ਉਧਰ ਚੱਲਦੇ ਹਾਂ ਤਿੰਨੇ ਜਣੇ,
ਹਾਂਜੀ ਹਾਂਜੀ ਬੰਦ।
ਆ ਜਾਓ।
ਅੱਜ ਮੇਰੇ ਵੀਡੀਓ ਚ ਆ ਜਾਓ।
ਓਏ ਆਪਣੇ ਪਾਸਟਰ ਨੇ ਇਹ, ਜੀਸੂ ਵੀਸੂ ਨੂੰ ਮੰਨਦੇ ਨੇ ਵਿਚਾਰੇ, ਭਗਤ ਲੋਕ ਆ, ਇੱਥੇ ਫਿਰੋਜ਼ਪੁਰ ਦੇ ਨੇ, ਆਪਣੇ ਜਾਣ ਪਛਾਣ ਦੇ ਨੇ, ਦੋ ਸਾਲ ਹੋ ਗਏ।
ਅੱਛਾ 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 ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਨਾ ਨਾ, ਠੀਕ ਠੀਕ,
ਇਹਦਾ ਰਿਸ਼ਤੇਦਾਰਾਂ ਚੋਂ ਵਰਤਦਾ ਮੈਂ ਇਹਨਾਂ ਨਾਲ।
ਨਾ ਠੀਕ।
ਹਾਂ ਲੈ ਸਾਈ ਦੇ ਬਈ,
ਸਹੀ ਅੰਕਲ ਹੈਗੇ ਟੁੱਟੇ ਪੱਤੇ ਮੇਰੇ ਕੋਲ ਤਾਂ ਨਹੀਂ ਹੈਗੇ। ਆਪਣੇ ਕੋਲ ਪਾ ਲਓ।
ਚੱਲ ਮੈਂ ਮੇਲੋ ਪਾ ਦੇਣਾ, ਕੋਈ ਗੱਲ ਨੀ।
ਮੈਂ ਤਾਂ ਮਾਂ
ਨਾ ਹੈਗੇ ਮਿਲ ਲਵੇ, ਲੈ ਪੰਜ ਸੌ ਦਾ ਲੋਟ ਹੈ।
ਕੋਈ ਨਾ ਜੀ, ਕੋਈ ਨਾ ਕਰ।
ਹਾਂ ਕਰੀਏ ਹੁਣ।
ਹਾਂਜੀ ਹਾਂਜੀ।
ਲੈ ਬਾਈ ਕਾਲਿਆ, ਇਹਨਾਂ ਨੇ ਕਦੇ ਬੱਕਰੀ ਨਹੀਂ ਲਈ, ਅਣਜਾਣ ਮੂਹਰੇ ਨਾ ਓਪਰੇ ਪਾਣੀ 'ਚ ਡੂੰਘਾ ਹੀ ਲੱਗਦਾ ਹੁੰਦਾ ਵੀ ਕਿਤੇ ਡੁੱਬ ਨਾ ਜਾਈਏ ਨਵੇਂ ਬੰਦੇ ਨੂੰ।
ਹੂੰ ਹੂੰ ਆ ਹੁੰਦਾ ਹੈ ਨਵੇਂ ਬੰਦੇ ਨੂੰ ਤਾਂ ਲੱਗ।
ਤੇ ਮੈਂ ਇਹਨਾਂ ਨੂੰ ਤਸੱਲੀ ਦਿੱਤੀ ਵੀ ਪੱਠ ਨਵੀਂ ਹੈ।